ਲਓ ਜੀ, ਇਸ ਵੇਲੇ ਤੁਸੀਂ ਸਾਡੇ ਸਾਹਮਣੇ ਹੋ, ਅਸੀਂ ਤੁਹਾਡੇ ਸਾਹਮਣੇ ਆ, ਤੇ ਫਿਰ ਆਮੋ ਸਾਹਮਣੇ ਹੋ ਕੇ ਕਹਿੰਦੇ ਨੇ ਹੁੰਦੇ ਕਿ ਤੇਰਾ ਦਿੱਲੀ ਮੇਰਾ ਆਗਰਾ, ਆਮੋ ਸਾਹਮਣੇ ਆਮੋ ਸਾਹਮਣੇ ਗੱਲਾਂ ਕਰਾਂਗੇ ਮੂੰਹ ਤੇ, ਕਿਉਂਕਿ ਅੱਜ ਹੀ ਤੂਤਾਂ ਵਾਲੇ ਖੂਹ ਤੇ ਤੇ ਉੱਥੇ ਗੱਲਾਂ ਹੋਣਗੀਆਂ ਮੂੰਹ ਤੇ, ਤੇ ਗੱਲਾਂ ਅਸੀਂ ਮੂੰਹ ਤੇ ਕਰਾਂਗੇ ਤੇ ਗੱਲਾਂ ਕਰਨੀਆਂ ਵੀ ਚਾਹੀਦੀਆਂ। ਕੋਈ ਸਮਾਂ ਹੁੰਦਾ ਸੀ ਲੋਕ ਗੱਲਾਂ ਬਹੁਤ ਕਰਦੇ ਹੁੰਦੇ ਸੀ, ਪਰ ਅੱਜ ਕੱਲ੍ਹ ਗੱਲਾਂ ਘੱਟ ਕਰਨ ਲੱਗ ਪਏ ਨੇ। ਅੱਜ ਕੱਲ੍ਹ ਗੱਲਾਂ ਖਤਮ ਹੋ ਰਹੀਆਂ ਨੇ, ਅੱਜ ਕੱਲ੍ਹ ਮੋਬਾਈਲਾਂ ਦੇ ਉੱਪਰ ਸੁਨੇਹੇ ਜ਼ਿਆਦਾ ਭੇਜੇ ਜਾਣ ਲੱਗ ਪਏ ਨੇ। ਪਰ Live Punjabi TV ਤੇ ਅਸੀਂ ਤੁਹਾਡੇ ਨਾਲ ਅਕਸਰ ਗੱਲਾਂ ਕਰਦੇ ਹਾਂ, ਗੱਲਾਂ ਚੋਂ ਗੱਲ ਲੈ ਕੇ ਆਉਂਦੇ ਹੁੰਦੇ ਹਾਂ। ਤੇ ਅੱਜ ਫਿਰ ਹਾਜ਼ਰ ਹੈ ਜੀ ਤੁਹਾਡਾ ਖਿਦਮਤਗਾਰ ਚਰਨਜੀਤ ਜੋਗੀ ਲੈ ਕੇ ਪ੍ਰੋਗਰਾਮ ਗੱਲਾਂ ਚੋਂ ਗੱਲ। ਤੇ ਗੱਲਾਂ ਚੋਂ ਗੱਲ ਨਿਕਲ ਕੇ ਇਹ ਆਈ ਹੈ, ਕਹਿੰਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਵਿਧਾਨ ਸਭਾ ਦੇ ਵਿੱਚ ਭਰੋਸੇ ਦਾ ਵੋਟ ਲੈ ਲਿਆ। ਦੇਖੋ, ਟੋਟਲ ਉਹਨਾਂ ਦੇ ਆਪਣੇ ਬਾਨਵੇਂ ਵਿਧਾਇਕ ਸੀਗੇ ਤੇ ਉਹਨਾਂ ਦੇ ਵਿੱਚੋਂ ਕਹਿੰਦੇ ਇੱਕ ਜੇਕਰ ਆਪਾਂ ਸਪੀਕਰ ਸਾਹਿਬ ਵਾਲੀ ਵੋਟ ਕੱਢ ਦਈਏ ਤਾਂ ਇਕਾਨਵੇਂ ਵੋਟਾਂ ਰਹਿੰਦੀਆਂ, ਤੇ ਇਕਾਨਵੇਂ ਵੋਟਾਂ ਤੋਂ ਬਾਅਦ ਉਹਨਾਂ ਨੂੰ ਕਹਿੰਦੇ ਕਿ ਤਰਿਆਨਵੇਂ ਵੋਟਾਂ ਪਈਆਂ, ਤਰਿਆਨਵੇਂ। ਹੁਣ ਇਹ ਦੱਸੋ ਕਿ ਦੋ ਵੋਟਾਂ ਉਹਨਾਂ ਨੂੰ ਕੌਣ ਪਾ ਗਿਆ? ਉਧਰ ਮਨਪ੍ਰੀਤ ਇਆਲੀ ਹੁਣਾਂ ਦਾ ਭਰੋਸਾ ਟੁੱਟ ਗਿਆ, ਕਹਿੰਦੇ ਕਿ ਖੌਰੇ ਇਹ ਤਾਂ ਨਹੀਂ ਪਾ ਗਏ। ਗੱਲਾਂ 'ਚੋਂ ਗੱਲ ਨਿਕਲੀ ਹੈ ਔਰ ਉਹ ਕਹਿੰਦੇ ਕਿ ਭਾਈ ਮੈਂ ਤਾਂ ਕਦੇ ਇਹਨਾਂ ਨੂੰ ਵੋਟ ਪਾ ਹੀ ਨਹੀਂ ਸਕਦਾ, ਮੈਂ ਤਾਂ ਇਹਨਾਂ ਦਾ ਵਿਰੋਧ ਕਰਦਾ ਰਿਹਾ। ਬਹੁਤ ਵੱਡੇ ਪੱਧਰ ਤੇ ਹੋ ਹੱਲਾ ਹੋਇਆ, ਭਰੋਸੇ ਦਾ ਵੋਟ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਲੈ ਗਈ, ਪਰ ਜਾਂਦੀ ਜਾਂਦੀ ਕਈਆਂ ਦੇ ਭਰੋਸੇ ਵੀ ਤੜਕਾ ਗਈ ਹੈ। ਤੜਕ ਗਿਆ ਭਰੋਸਾ ਜੀ ਬਹੁਜਨ ਸਮਾਜ ਪਾਰਟੀ ਦੇ ਇਕਲੌਤੇ ਵਿਧਾਇਕ ਦਾ ਵੀ, ਤੇ ਮਨਪ੍ਰੀਤ ਇਆਲੀ ਦੇ ਤਾਂ ਪਹਿਲਾਂ ਹੀ ਭਰੋਸੇ ਚੱਕੇ ਹੋਏ ਨੇ। ਖੈਰ, ਆਪਾਂ ਨਹੀਂ ਕਹਿੰਦੇ ਵੀ ਉਹਨਾਂ ਨੇ ਵੋਟ ਪਾਈ ਆ ਜਾਂ ਨਹੀਂ ਪਾਈ, ਗੱਲ ਹੀ ਨਿਕਲ ਕੇ ਸਾਹਮਣੇ ਆਈ ਹੈ ਜੀ। ਆਹੀ ਆ ਤਾਂ ਗੱਲਾਂ ਚੋਂ ਗੱਲ। ਲਓ ਜੀ, ਗੱਲਾਂ ਚੋਂ ਗੱਲ ਨਿਕਲ ਕੇ ਹੁਣ ਆਈ ਹੈ ਸਾਹਮਣੇ ਪੰਜਾਬ ਰਾਜ ਬਿਜਲੀ ਨਿਗਮ ਦੀ। ਹਾਂ, ਬਿਜਲੀ ਵਾਲਿਆਂ ਨੂੰ ਤੇ ਅਕਸਰ ਅਸੀਂ ਬਹੁਤ ਪਿਆਰ ਕਰਦੇ ਹਾਂ, ਮੁਹੱਬਤ ਕਰਦੇ। ਬੰਦਾ ਕਿਤੇ ਰੋਟੀ ਖਾਣ ਲੱਗਾ ਹੋਵੇ, ਆਏ ਹਾਏ ਹਾਏ, ਗਰਮੀ ਦੇ ਦਿਨ ਹੁਣ ਉੱਤੋਂ ਚੱਲ ਜਵੇ ਬਿਜਲੀ, ਤਾਂ ਫੇਰ ਜਿਹੜਾ ਡੁੱਲ ਡੁੱਲ ਕੇ ਪਿਆਰ ਪੈਂਦਾ ਨਾ ਬਿਜਲੀ ਵਾਲਿਆਂ ਵਾਸਤੇ, ਆਪਾਂ ਦੱਸ ਨਹੀਂ ਸਕਦੇ। ਇੱਦਾਂ ਹੀ ਹੋਇਆ ਕਿ ਦੋ ਬਿਜਲੀ ਵਾਲੇ ਆਪਸ ਦੇ ਵਿੱਚ ਇਕੱਠੇ ਬੈਠੇ ਆ ਤੇ ਇੱਕ ਨੱਠ ਕੇ ਬਾਹਰੋਂ ਆਇਆ, ਕਹਿੰਦਾ ਜਨਾਬ ਟਰਾਂਸਫਾਰਮਰ ਦਾ ਘੋੜਾ ਸੁੱਟਾਂ। ਕਹਿੰਦਾ ਕੀ ਹੋਇਆ? ਕਹਿੰਦਾ ਬਾਹਰ ਟਾਹਲੀ ਦੇ ਦੋ ਪੱਤੇ ਆਪਸ ਵਿੱਚ ਖੜਕਾਏ ਆ ਕਿ ਜਿਹੜੀ ਹਨੇਰੀ ਆਉਣ ਵਾਲੀ ਆ। ਕਹਿਣ ਦਾ ਮਤਲਬ ਇਹ ਆ ਕਿ ਹਨੇਰੀ ਹੋਵੇ ਭਾਵੇਂ ਪਾਕਿਸਤਾਨ, ਬਿਜਲੀ ਹਿੰਦੁਸਤਾਨ ਦੇ ਵਿੱਚ ਬੰਦ ਹੋ ਜਾਂਦੀ ਆ। ਐਡੇ ਇਹਤਿਆਤੀ ਬੰਦੇ ਆ ਇਹੋ। ਤੇ ਤੁਹਾਨੂੰ ਇੱਕ ਹੋਰ ਇਹਤਿਆਤ ਦੱਸ ਦਈਏ ਕਿ ਬਿਜਲੀ ਭਾਵੇਂ ਜਿਹਦੀ ਮਰਜ਼ੀ ਹੋਈ ਰਵੇ ਬੰਦ, ਚਾਹੇ ਅਗਲੇ ਦੇ ਘਰ ਤਿੰਨ ਦਿਨ ਤੋਂ ਬਿਜਲੀ ਨਾ ਆਈ ਹੋਵੇ, ਇਹ ਕਹਿੰਦੇ ਅਸੀਂ ਸੁਣਦੇ ਨਹੀਂ। ਤੇ ਜੇਕਰ ਫੋਨ ਕਰਦੇ ਆ, ਜਿਹੜੀ ਇਹਨਾਂ ਨੇ ਉਹ ਇੱਕ ਟੋਲ ਫ੍ਰੀ ਨੰਬਰ ਦਿੱਤਾ ਉੱਤੇ ਲੱਗਦਾ ਨਹੀਂ, ਤੇ ਜੇ ਲੱਗ ਜਾਵੇ ਤੇ ਮੁੜ ਕੇ ਉੱਤੇ ਵੀ ਕੋਈ ਬਹੁਤੀ ਵੱਡੀ ਅੱਛੀ ਚੰਗੀ ਰਿਸਪੌਂਸ ਵਾਲੀ ਕੋਈ ਗੱਲ ਹੁੰਦੀ ਨਹੀਂ। ਨਹੀਂ, ਵੈਸੇ ਗੱਲਾਂ 'ਚੋਂ ਗੱਲ ਆ। ਔਰ ਇੱਕ ਗੱਲ ਹੋਰ ਸਾਹਮਣੇ ਆਈ ਹੈ ਕਿ ਬਿਜਲੀ ਬੋਰਡ ਦੇ ਜਿੰਨੇ ਵੀ ਟੈਕਨੀਕ ਵਾਲੇ ਤਕਨੀਕੀ ਜਿਹੜੇ ਕਾਮੇ ਨੇ, ਉਹ ਕਹਿੰਦੇ ਦਸਾਂ ਦਸਾਂ ਸਾਲਾਂ ਤੋਂ, ਪੱਚੀਆਂ ਪੱਚੀਆਂ ਸਾਲਾਂ ਤੋਂ ਏਸੀ ਦਫ਼ਤਰਾਂ ਦੇ ਵਿੱਚ ਬੈਠ ਕੇ ਤਨਖਾਹਾਂ ਲੈ ਰਹੇ ਆ। ਕੋਈ ਖੰਭੇ ਤੇ ਨਹੀਂ ਚੜ੍ਹਿਆ, ਕੋਈ ਟਰਾਂਸਫਾਰਮਰ ਤੇ ਨਹੀਂ ਚੜ੍ਹਿਆ, ਕਿਸੇ ਨੇ ਤਾਰਾਂ ਨਹੀਂ ਜੋੜੀਆਂ। ਤੇ ਨਾਲੇ ਸਭ ਤੋਂ ਵੱਡੀ ਹੈਰਾਨ ਤੇ ਪਰੇਸ਼ਾਨ ਕਰਨ ਵਾਲੀ ਗੱਲ, ਕਿ ਬੈਠੇ ਬੈਠੇ ਰਿਸਕ ਅਲਾਉਂਸ ਲੈਂਦੇ ਰਹੇ ਆ। ਤੇ ਦੇਖ ਲਓ ਹੁਣ ਹੁਣ ਨਵੀਂ ਬਣੀ ਹੈ ਸਰਕਾਰ ਤੇ ਸਰਕਾਰ ਨੇ ਪਾਤਾ ਭੜਥੂ। ਕਹਿੰਦੇ ਕਿ ਜਿਹੜੇ ਬਿਜਲੀ ਮੰਤਰੀ ਹੈ ਨਾ ਪੰਜਾਬ ਦੇ, ਉਹਨਾਂ ਨੇ ਕਹਿਤਾ ਵੀ ਹੁਣ ਇਹਨਾਂ ਦੀ ਕਰੋ ਜਾਂਚ, ਜਿਹੜੇ ਦਸਾਂ ਦਸਾਂ ਸਾਲਾਂ ਤੋਂ, ਪੱਚੀਆਂ ਪੱਚੀਆਂ ਸਾਲਾਂ ਤੋਂ ਦਫ਼ਤਰਾਂ ਤੋਂ ਬਾਹਰ ਨਿਕਲੇ ਨਹੀਂ, ਰਿਸਕ ਅਲਾਉਂਸ ਲੈਂਦੇ ਰਹੇ ਆ, ਹੁਣ ਵਾਪਸ ਇਹਨਾਂ ਦੇ ਕੋਲੋਂ ਉਹ ਅਲਾਉਂਸ ਲੈ ਲਓ। ਲਓ ਜੀ, ਹੁਣ ਲਗਭਗ ਇੱਕ ਕਰੋੜ ਅੱਸੀ ਲੱਖ ਦੀ ਰਿਕਵਰੀ ਕਰਨੀ ਹੈ। ਬਈ ਜੇ ਮੁਫਤ ਬਿਜਲੀ ਦੇਣੀ ਆ ਤਾਂ ਕਿਸੇ ਦੀ ਜੇਬ ਤੇ ਤਾਂ ਡਾਕਾ ਪੈਣਾ ਹੀ ਹੈ। ਨਹੀਂ ਉਹੀ ਵੈਸੇ ਗੱਲਾਂ ਚੋਂ ਗੱਲ ਨਿਕਲ ਕੇ ਆਈ ਹੈ ਜੀ। ਲਓ ਜੀ, ਇੱਕ ਗੱਲਾਂ ਚੋਂ ਗੱਲ ਹੋਰ ਨਿਕਲ ਕੇ ਆਈ ਹੈ ਬਈ ਦੀਪਕ ਟੀਨੂ, ਇਹ ਗੈਂਗਸਟਰ ਜਿਹੜਾ ਕਹਿੰਦੇ ਕਿ ਸਿੱਧੂ ਕਤਲ ਕੇਸ ਦੇ ਵਿੱਚ ਲੋੜੀਂਦਾ ਸੀ, ਕਹਿੰਦਾ ਕਿ ਉਹਨੂੰ ਪੇਸ਼ੀ ਤੇ ਲਿਆਂਦਾ ਸੀ ਤੇ ਉੱਥੇ ਕੋਈ ਜਾਂਚ ਪੜਤਾਲ ਕਰਨੀ ਸੀ, ਤੇ ਅਗਲਾ ਕਹਿੰਦੇ ਹੋਟਲ ਦੇ ਕਮਰੇ ਚੋਂ, ਆਹੋ ਹੋਟਲ ਦੇ ਕਮਰੇ ਚੋਂ। ਪਰ ਯਾਰ ਇੱਕ ਗੱਲ ਦੀ ਸਮਝ ਨਹੀਂ ਆਈ ਵੀ ਜੇਕਰ ਪੇਸ਼ੀ ਤੇ ਲੈ ਕੇ ਆਏ ਤੇ ਹੋਟਲ ਦੇ ਵਿੱਚ ਕਿਹੜੀ ਪੇਸ਼ੀ ਕਰਵਾਉਣੀ ਸੀ। ਬਾਅਦ ਵਿੱਚ ਪਤਾ ਲੱਗਾ ਕਹਿੰਦੇ ਉਹਨਾਂ ਦੀ ਸੱਚੀ ਮੁੱਚੀ ਪੇਸ਼ੀ ਸੀ। ਪੇਸ਼ੀ ਕਿੱਥੇ ਸੀ, ਕਿਹਦੇ ਨਾਲ ਸੀ, ਉਹ ਤਾਂ ਪਤਾ ਨਹੀਂ, ਪਰ ਜਿਹੜਾ ਪੇਸ਼ੀ ਕਰਵਾਉਣ ਆਇਆ ਸੀ ਹੁਣ ਆਪ ਪੇਸ਼ੀਆਂ ਭੁਗਤ ਰਿਹਾ। ਪਤਾ ਲੱਗਾ ਕਿ ਉਸ ਸੀ ਆਈ ਏ ਇੰਚਾਰਜ ਦੀ ਗਲਤੀ ਦੇ ਨਾਲ ਉਹ ਬੰਦਾ ਫੁਰਰ ਹੋ ਗਿਆ। ਔਰ ਹੁਣ ਖਬਰ ਇਹ ਮਿਲੀ ਹੈ ਕਿ ਕੈਨੇਡਾ ਦੇ ਵਿੱਚ ਬੈਠੇ ਗੋਲਡੀ ਬਰਾੜ ਦੇ ਨਾਲ ਉਹਦੇ ਸੰਪਰਕ ਜੁੜੇ ਹੋਏ ਨੇ ਔਰ ਉਹਦੇ ਸੰਪਰਕ ਦੇ ਵਿੱਚ ਹੈਗਾ। ਦੇਖੋ ਹੈ ਨਾ ਫਿਰ ਜੱਗੋਂ ਤੇਰਵੀਂ ਕਿ ਕੈਨੇਡਾ ਦੇ ਵਿੱਚ ਬੈਠੇ ਬੰਦੇ ਦੇ ਨਾਲ ਇੱਥੋਂ ਪੁਲਿਸ ਦੀ ਗ੍ਰਿਫਤ ਦੇ ਵਿੱਚੋਂ ਭੱਜਿਆ ਹੋਇਆ ਬੰਦਾ ਸੰਪਰਕ ਦੇ ਵਿੱਚ ਹੈਗਾ ਤੇ ਸਾਡੇ ਪੁਲਿਸ ਵਾਲਿਆਂ ਨਾਲ ਹਾਲੇ ਸੰਪਰਕ ਨਹੀਂ ਬਣਿਆ। ਕਹਿੰਦੇ ਕਈਆਂ ਰਾਜਾਂ ਦੀ ਪੁਲਿਸ ਨੂੰ ਵਕਤ ਪਾਤਾ। ਵਕਤ ਜਿੰਨਾ ਮਰਜ਼ੀ ਪਾਈ ਰੱਖੋ, ਫਿਲਹਾਲ ਵਕਤ ਉਹਨੂੰ ਪਿਆ ਜਿਹੜਾ ਪੇਸ਼ੀਆਂ ਭੁਗਤ ਰਿਹਾ। ਨਹੀਂ ਵੈਸੇ ਗੱਲਾਂ 'ਚੋਂ ਗੱਲ ਹੈ ਕਿ ਇਦਾਂ ਦੇ ਬੰਦੇ ਵੀ ਜਿਨ੍ਹਾਂ ਦੇ ਕੋਲੋਂ ਸੁੱਤਿਆਂ ਪਿਆਂ ਦੇ ਕੋਲੋਂ ਰਫਲਾਂ ਹੀ ਖੋਹ ਕੇ ਕੋਈ ਲੈ ਜਾਵੇ ਤੇ ਇਦਾਂ ਦੇ ਬੰਦਿਆਂ ਨੂੰ ਫਿਰ ਕਿਸੇ ਹੋਰ ਪਾਸੇ ਲਾ ਦੇਣਾ ਚਾਹੀਦਾ ਹੈ। ਜੀ ਕੀ ਕਹਿੰਦੇ ਹੋ? ਤੇ ਗੱਲਾਂ 'ਚੋਂ ਗੱਲ ਨਿਕਲ ਕੇ ਸਾਡੇ ਕੋਲ ਇੱਕ ਹੋਰ ਵੀ ਆਈ ਹੈ, ਉਹ ਇਹ ਹੈ ਕਿ ਤਿਉਹਾਰਾਂ ਦੇ ਦਿਨ ਨੇ ਔਰ ਇਹਨਾਂ ਤਿਉਹਾਰਾਂ ਦੇ ਵਿੱਚ ਹੁਣ ਮੈਂ ਕਿਹਾ ਜੀ ਮਠਿਆਈਆਂ ਵਾਲੇ, ਆਏ ਹਾਏ ਹਾਏ, ਖਾਣ ਪੀਣ ਦੀਆਂ ਚੀਜ਼ਾਂ ਸੱਜ ਸੰਵਰ ਕੇ ਦੁਕਾਨਾਂ ਦੇ ਬਾਹਰ ਲੱਗਣੀਆਂ ਸ਼ੁਰੂ ਹੋ ਗਈਆਂ ਨੇ। ਔਰ ਸਾਡਾ ਸਿਹਤ ਮਹਿਕਮਾ ਉਹਨੇ ਵੀ ਆਪਣਾ ਲਾਮ ਲਸ਼ਕਰ ਸਾਰਾ ਲੈ ਕੇ ਗੇੜਾ ਮਾਰਨਾ ਸ਼ੁਰੂ ਕਰ ਦਿੱਤਾ। ਕਦੇ ਮਠਿਆਈ ਵਾਲੀ ਦੁਕਾਨ ਤੇ, ਕਦੇ ਪਨੀਰ ਵਾਲੀ ਦੁਕਾਨ ਤੇ, ਇੱਥੋਂ ਖੋਆ ਫੜ ਲਿਆ, ਇੱਥੋਂ ਪਨੀਰ ਫੜ ਲਿਆ, ਇੱਥੋਂ ਇੱਦਾਂ ਕਰ ਲਿਆ, ਇੱਥੋਂ ਉੱਦਾਂ ਕਰ ਲਿਆ। ਗੱਲਾਂ 'ਚੋਂ ਗੱਲ ਨਿਕਲ ਕੇ ਇਹ ਸਾਹਮਣੇ ਆਈ ਹੈ ਕਿ ਸਿਹਤ ਮਹਿਕਮੇ ਵਾਲਿਓ, ਪੂਰਾ ਸਾਲ ਤਿੰਨ ਸੌ ਚੌਂਹਠ ਦਿਨ ਜੇਕਰ ਅਸੀਂ ਨਕਲੀ ਖੋਆ ਖਾ ਕੇ, ਨਕਲੀ ਮਠਿਆਈਆਂ ਖਾ ਕੇ ਮਰਦੇ ਨਹੀਂ ਨਾ, ਤਾਂ ਫਿਰ ਮਰਨਾ ਇੱਕ ਦਿਨ ਦੇ ਵਿੱਚ ਵੀ ਨਹੀਂ ਲੱਗੇ। ਤੁਸੀਂ ਇਹ ਡਰਾਮੇ ਛੱਡੋ ਤੇ ਜੇਕਰ ਕੁਝ ਕਰਨਾ ਹੈ ਤਾਂ ਸੱਚੀ ਮੁੱਚੀ ਪੂਰੇ ਤਿੰਨ ਸੌ ਪੈਂਹਠ ਦਿਨ ਹੀ ਚੁਸਤ ਦਰੁਸਤ ਰਿਹਾ ਕਰੋ ਤਾਂ ਕਿ ਪੰਜਾਬ ਤੰਦਰੁਸਤ ਰਹੇ। ਲਓ ਜੀ, ਗੱਲਾਂ ਚੋਂ ਗੱਲ ਇੱਕ ਹੋਰ ਵੀ ਨਿਕਲ ਕੇ ਆਈ ਹੈ।
ਬਹੁਤਾ ਕਿਸੇ ਨਾਲ ਮੂੰਹ ਵਿੰਗਾ ਟੇਢਾ ਜਿਹਾ ਕਰਕੇ ਨਾ ਸੈਲਫੀ ਨਾ ਲੈ ਲਿਆ ਕਰੋ। ਹਾਂ, ਜੇਕਰ ਸੈਲਫੀ ਲੈਣੀ ਵੀ ਹੈ ਤੇ ਮੰਨ ਲਓ ਕੱਲ੍ਹ ਨੂੰ ਕਿਸੇ ਉਸ ਬੰਦੇ ਦੇ ਨਾਲ ਵਿਗਾੜ ਪੈ ਜਾਵੇ ਨਾ, ਤਾਂ ਸੈਲਫੀ ਇੰਨਾ ਕੁ ਚਿਪਕ ਕੇ ਲਿਆ ਕਰੋ ਕਿ ਕੱਲ੍ਹ ਨੂੰ ਕ੍ਰੌਪ ਹੋ ਸਕੇ, ਤੇ ਜੇ ਕ੍ਰੌਪ ਨਾ ਨਾ ਹੋਈ ਤਾਂ ਫਿਰ ਫਲੌਪ ਹੋ ਜਾਣੀ ਹੈ, ਜਿੱਦਾਂ ਹੋਈ ਹੈ ਗੁਜਰਾਤ ਦੇ ਇੱਕ ਲੀਡਰ ਦੀ। ਹਾਂ, ਲੀਡਰ ਨੇ ਚਾਅ ਚਾਅ ਦੇ ਵਿੱਚ, ਉਹਦਾ ਜਨਮ ਦਿਨ ਸੀ ਔਰ ਪੰਜਾਬ ਦੇ ਮੁੱਖ ਮੰਤਰੀ ਮਾਨਯੋਗ ਭਗਵੰਤ ਮਾਨ ਉਹਨਾਂ ਨੇ ਉਹਨਾਂ ਨੂੰ ਵਧਾਈਆਂ ਦੇ ਦਿੱਤੀਆਂ ਸ਼ਿਸ਼ਟਾਚਾਰ ਵਜੋਂ। ਜਦੋਂ ਵਧਾਈਆਂ ਦੇ ਦਿੱਤੀਆਂ, ਉੱਥੇ ਸਿਆਪਾ ਪੈ ਗਿਆ ਜੀ, ਹਾਈ ਕਮਾਂਡ ਤੱਕ ਗੱਲ ਪਹੁੰਚ ਗਈ ਵੀ ਇਹਨੂੰ ਤੇ ਦੂਸਰੀ ਪਾਰਟੀ ਦੇ ਬੰਦੇ ਵਧਾਈਆਂ ਦਿੰਦੇ ਫਿਰਦੇ। ਉਸ ਬੰਦੇ ਨੂੰ ਛੇ ਸਾਲ ਦੇ ਲਈ ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਹੈ। ਵੈਸੇ ਇੱਕ ਗੱਲ ਆ, ਉਹ ਗੱਲਾਂ 'ਚੋਂ ਗੱਲ ਨਿਕਲਦੀ ਆ, ਲੋਕ ਪੁੱਛਦੇ ਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਨੇ ਵੀ ਤਾਂ ਡਾਕਟਰ ਮਨਮੋਹਨ ਸਿੰਘ ਨੂੰ, ਸੋਨੀਆ ਗਾਂਧੀ ਜੀ ਨੂੰ, ਕਈਆਂ ਨੂੰ ਵਧਾਈਆਂ ਦਿੱਤੀਆਂ ਸੀ, ਉਹਨਾਂ ਬਾਰੇ ਕੀ ਖਿਆਲ ਆ? ਨਹੀਂ, ਵੈਸੇ ਆਪਾਂ ਕੁਝ ਨਹੀਂ ਕਹਿੰਦੇ ਜੀ, ਗੱਲਾਂ 'ਚੋਂ ਗੱਲ ਸੀ ਜਿਹੜੀ ਅਸੀਂ ਕਰ ਲਈ ਤੁਹਾਡੇ ਨਾਲ, ਤੇ ਹੁਣ ਗੱਲਾਂ 'ਚੋਂ ਗੱਲ ਸਾਡੀ ਮੁੱਕ ਗਈ ਹੈ। ਬਹੁਤ ਸਾਰੀਆਂ ਗੱਲਾਂ ਬਾਤਾਂ ਆਪਾਂ ਫੇਰ ਕਰਾਂਗੇ ਤੁਹਾਡੇ ਨਾਲ। ਦਿਓ ਇਜਾਜ਼ਤ ਚਰਨਜੀਤ ਜੋਗੀ ਨੂੰ ਤੇ ਦੇਖਦੇ ਰਹੋ Live Punjabi Tv.